ਰੁਕਿਓ, ਰੁਕਿਓ ਪਿਆਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ।
ਬਾਬੇ, ਸੀਮਟ ਦੀਆਂ ਦੋ ਬੋਰੀਆਂ ਲੈ ਜਾਓਗੇ?
ਕਿੱਥੇ?
ਅਟਾਲਾ ਸਾਹਿਬ ਹੀ ਛੱਡਣੀਆਂ ਵਾ। ਵਾਹਿ ਖਾਲਸਾ, ਵਾਹਿ ਫਤਿਹ ਜੀ। ਠੀਕ ਹੈ ਪਿਆਰਿਓ, ਚੜ੍ਹਦੀ ਕਲਾ ਜੀ। ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ। ਦੋ ਬੋਰੀਆਂ ਬਸ।
ਕਿੱਥੋਂ ਲੱਦਣੀ?
ਅਟਾਲਾ ਸਾਹਿਬ ਛੱਡਣੀ ਆ, ਇੱਥੋਂ ਫੜਨੀ ਅਗਲੇ ਚੌਂਕ ਤੋਂ ਆੜੇ, ਉੱਥੋਂ।
ਚਲੋ।
ਕਿੰਨੇ ਪੈਸੇ ਕਮਾਏ ਜੇ?
ਮੈਂ 200 ਰੁਪਇਆ ਕਮਾਇਆ।
200 ਰੁਪਇਆ? ਤੇ ਬਾਬਾ ਜੀ, 200 ਰੁਪਏ ਨਾਲ ਹੋ ਜਾਂਦਾ ਗੁਜ਼ਾਰਾ?
ਹਾਂ, ਮੈਂ ਤਾਂ ਫੇਰਾ ਖੜਨਾ, ਫੇਰ ਵੇਖੋ।
ਹੋ ਜਾਂਦਾ?
ਹਾਂਜੀ।
ਤੇ ਮਹਾਰਾਜ ਤੇ ਕਿੰਨਾ ਕੁ ਵਿਸ਼ਵਾਸ ਆ?
ਵੇਖ ਲਓ।
ਨਹੀਂ, ਗੁਰੂ ਸਾਹਿਬ ਤੇ ਕਿੰਨਾ ਕੁ ਵਿਸ਼ਵਾਸ ਜੇ? ਗੁਰੂ ਰਾਮਦਾਸ ਪਾਤਸ਼ਾਹ ਦੇ।
ਵੇਖ ਲਓ।
ਉਹ ਦਿੰਦਾ ਰੋਜ਼ ਆ ਰੋਟੀ?
ਹਾਂਜੀ।
ਦਿੰਦਾ ਰੋਜ਼ ਆ?
ਦੇਈ ਜਾਂਦੇ।
ਉਂਗਲਾਂ ਕੀ ਆ ਜੀ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਸ਼ੀਨ 'ਚ ਆ ਗਏ ਇਹ।
ਮਸ਼ੀਨ ਚ ਆ ਗਈਆਂ। ਧੰਨ ਗੁਰੂ ਰਾਮਦਾਸ। ਬੱਚੇ?
ਬੱਚੇ ਦੋ।
ਦੋ ਬੱਚੇ। ਤੇ ਬਾਬਾ ਜੀ, 200 ਰੁਪਏ ਨਾਲ ਹੋ ਜਾਂਦਾ ਗੁਜ਼ਾਰਾ?
ਵੇਖ ਲਓ।
ਵਿਸ਼ਵਾਸ ਪੂਰਾ ਮਹਾਰਾਜ ਤੇ ਹੈ?
ਦਿੰਦੇ ਹੀ ਆ।
ਦਿੰਦੇ ਆ ਰੋਟੀ ਉਹ?
ਹਾਂਜੀ।
ਇਹ ਸਾਡੇ ਹਾਲ ਆ ਸਿੱਖਾਂ ਦੇ ਭਾਜੀ। ਇਸ ਰੋਡ ਦੇ ਉੱਤੇ ਕਿੰਨੇ ਕੁ ਲੰਗਰ ਹੈਗੇ ਅੱਜ ਲੱਗੇ ਹੋਏ?
ਲੰਗਰ ਹੈਗੇ ਤਿੰਨ।
ਹੈਗੇ ਸੀ ਲੰਗਰ, ਜਲੇਬੀਆਂ ਦੇ ਵੀ ਹੈਗੇ ਸੀ ਨਾ?
ਹਾਂਜੀ।
ਪਰ ਅਜਿਹੇ ਗੁਰਸਿੱਖਾਂ ਦੇ ਲਈ ਕੱਖ ਨਹੀਂ ਹੈਗਾ। ਦਸਤਾਰ ਇੱਕੋ ਹੀ ਆ?
ਇੱਕ ਹੋਰ ਹੈਗਾ ਜੀ।
ਇੱਕ ਹੋਰ ਹੈਗੀ ਆ। ਧੰਨ ਗੁਰੂ ਰਾਮਦਾਸ। ਆਹ ਜੇ ਸਾਡੇ ਸਿੰਘਾਂ ਦੇ ਹਾਲ ਭਾਜੀ। ਧੰਨ ਗੁਰੂ ਰਾਮਦਾਸ। 200 ਰੁਪਇਆ ਕਮਾਇਆ ਤੇ ਇਸੇ ਰੋਡ ਦੇ ਉੱਤੇ ਅੱਜ ਜਲੇਬੀਆਂ ਤੱਕ ਦੇ ਇੱਕ ਲੰਗਰ ਆ। ਤੇ ਜੇ ਮੈਂ ਬੋਲਦਾ ਤੇ ਫਿਰ ਕਹਿੰਦੇ ਜੀ ਨਿਰਵੈਰ ਬੋਲਦਾ। ਚਲੋ ਭਾਜੀ ਆ ਜਾਓ, ਮੁੜੀ ਸੀਮਟ ਦੀਆਂ ਬੋਰੀਆਂ ਛੱਡ ਦਿਓ ਮਾੜਾ ਜਿਹਾ ਇੱਥੋਂ ਨਾ, ਉੱਥੋਂ ਫੜ ਕੇ ਆਪਾਂ ਛੱਡਣੀ ਆ। ਚਲੋ ਚਲੀਏ, ਆ ਜਾਓ। ਸਿੰਘ ਸਾਹਿਬ, ਗੱਲ ਏਦਾਂ ਵਾ, ਸੀਮਟ ਤਾਂ ਸਾਡੇ ਕੋਲ ਹੈ ਨਹੀਂ।
ਹਾਂਜੀ।
ਠੀਕ ਆ, ਆਪਾਂ ਤੁਹਾਡੇ ਨਾਲ ਨਾ ਵੈਸੇ ਤੁਹਾਨੂੰ ਦੇਖ ਕੇ ਰੋਕ ਲਿਆ ਸੀ। ਇਹ ਨਾ ਭਾਈ ਸਾਹਿਬ ਸਾਡੇ ਨਾ ਬਾਹਰੋਂ ਆਏ ਆ, ਮੈਂ ਇਹਨਾਂ ਨੂੰ ਦੱਸਣਾ ਸੀ ਸਾਡੇ ਹਾਲਾਤ ਕੀ ਆ ਸਿੱਖਾਂ ਦੇ।
ਹਾਂਜੀ।
ਠੀਕ ਹੈ ਨਾ, 200 ਰੁਪਏ ਦੇ ਵਿੱਚ ਸਬਰ ਕਿਸ ਤਰ੍ਹਾਂ ਹੁੰਦਾ ਤੇ ਗੁਰੂ ਤੇ ਵਿਸ਼ਵਾਸ ਕਿਵੇਂ ਅਸੀਂ ਕਰਦੇ ਆਂ।
ਹਾਂਜੀ।
ਠੀਕ ਹੈ, ਇਹ ਥੋੜ੍ਹੀ ਜਿਹੀ ਨਾ ਭੇਟਾ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ।
ਵਾਹਿਗੁਰੂ।
ਠੀਕ ਹੈ, ਆਹ ਵੇਖੋ ਭਾਜੀ, ਧੰਨ ਗੁਰੂ ਰਾਮਦਾਸ ਜੀ। ਚਲੋ ਠੀਕ ਹੈ ਪਿਆਰਿਓ, ਧੰਨ ਗੁਰੂ ਰਾਮਦਾਸ ਜੀ। ਵਾਹਿ ਖਾਲਸਾ, ਵਾਹਿ ਫਤਿਹ ਜੀ। ਠੀਕ ਹੈ, ਹਾਂਜੀ, ਹਾਂਜੀ, ਧੰਨਵਾਦ ਜੀ।
ਅਸੀਂ ਵੇਖ ਕੇ ਤਾਂ ਅਸੀਂ ਤੁਹਾਡਾ ਪੇਜ ਲਾਈਕ ਕਰਦੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ। ਧੰਨਵਾਦ ਜੀ, ਧੰਨਵਾਦ।
ਬਹੁਤ ਵਧੀਆ ਜੀ।
ਧੰਨਵਾਦ ਜੀ। ਤੇ 200 ਰੁਪਇਆ ਕਮਾਇਆ, ਹੁਣ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਜਿਓ, ਠੀਕ ਹੈ? ਆਪਾਂ ਵੀ ਲੰਗਰ ਨਹੀਂ ਲਾਇਆ, ਆਪਾਂ ਅੱਜ ਤੁਹਾਡੇ ਵਾਸਤੇ।
ਕਾਰੋਬਾਰ ਵਧਾਏ।
ਹਾਂ, ਤਾਂ ਕਿ ਤੁਹਾਡੇ ਵਰਗਿਆਂ ਦੇ ਅਸੀਂ ਸਹਾਈ ਹੋ ਸਕੀਏ। ਠੀਕ ਹੈ ਪਿਆਰਿਓ?
ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ।
ਗੁਰੂ ਰਾਮਦਾਸ ਪਾਤਸ਼ਾਹ ਚੜ੍ਹਦੀ ਕਲਾ ਕਰੇ। ਚਲੋ ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਕੋਈ ਜਲ ਪਾਣੀ ਦਾ।
ਨਹੀਂ, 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 ਵੇਖੋ, ਜਲ ਪਾਣੀ। ਕਹਿੰਦੇ ਆ ਪੈਸੇ 200 ਰੁਪਈਆ ਸਾਰਾ। 200 ਰੁਪਏ ਦਾ ਤੁਸੀਂ ਛਕਾ ਲੇਗੇ? ਹੈਂ?
ਉਹ ਆ ਜਾਓ।
ਨਹੀਂ, ਨਹੀਂ, ਧੰਨਵਾਦ ਵੀਰੇ। ਠੀਕ ਹੈ, ਚਲੋ, ਓਕੇ ਵੀਰੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਵੀਰੇ, ਧੰਨਵਾਦ।